ਵਾਲੇ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲਿਆਂ ਦੇ ਸੇਵਾਦਾਰ, ਸਰਦਾਰ ਟਹਿਲ ਸਿੰਘ ਜੀ ਮੱਲੀ ਤੇ ਰਣਧੀਰ ਸਿੰਘ ਜੀ ਰਖੜਾ ਤੇ ਹੋਰ ਬਹੁਤ ਸਾਰੇ ਸੱਜਣ ਜਿਨ੍ਹਾਂ ਨੂੰ ਅਸੀਂ ਸਮਾਂ ਨਹੀਂ ਦੇ ਸਕੇ, ਮਾਫੀ ਚਾਹੁੰਦੇ ਹਾਂ। ਬੇਨਤੀ ਕਰਾਂਗੇ ਬੁੱਟਰ ਸਾਹਿਬ ਥੋੜ੍ਹੇ ਲਫ਼ਜ਼ਾਂ ਨਾਲ ਤੁਹਾਡੇ ਨਾਲ ਸਾਂਝ ਪਾਉਣਗੇ ਜੀ। ਉਹਨਾਂ ਨੇ ਕਿਸਾਨ ਯੂਨੀਅਨ ਦੇ ਨਾਲ ਵੀ ਬਹੁਤ ਕੰਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੇਰੇ ਛੋਟੇ ਭਰਾ ਅਮਰਜੀਤ ਦੀ ਅੰਤਿਮ ਅਰਦਾਸ 'ਚ ਸ਼ਾਮਲ ਹੋਣ ਆਏ ਮੇਰੇ ਭੈਣ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਟ ਸੈਕਟਰੀ ਸਾਹਿਬ ਨੇ ਜਿਵੇਂ ਪਹਿਲਾਂ ਗੱਲ ਕੀਤੀ ਹੈ ਵੀ ਅਮਰਜੀਤ ਨੂੰ ਹੀ ਵੱਖ ਵੱਖ ਥਾਵਾਂ ਤੇ ਇਹਨਾਂ ਦੇ ਵੱਡੇ ਭਰਾ ਹਰਪਾਲ ਸਿੰਘ ਜੀ ਜਿਵੇਂ ਯੋਗਦਾਨ ਇਹ ਪਾਉਂਦੇ ਰਹੇ ਆ, ਸਾਡੀ ਜਥੇਬੰਦੀ ਵੀ ਇਹਨਾਂ ਦਾ ਬਹੁਤ ਭਰਪੂਰ ਯੋਗਦਾਨ ਹੈ ਕਿਸਾਨ ਯੂਨੀਅਨ ਵਿੱਚ। ਕਿਸਾਨ ਯੂਨੀਅਨ ਦੇ, ਕਿਉਂਕਿ ਸਾਡੇ ਤੇ ਕਿਸੇ ਵੀ ਸਿਆਸੀ ਵਿਚਾਰ ਵਾਲਾ ਕਿਸਾਨ ਯੂਨੀਅਨ ਦੇ ਪ੍ਰੋਗਰਾਮ ਨੂੰ ਮੰਨਦਾ ਹੋਵੇ ਤੇ ਉਹਦਾ ਮੈਂਬਰ ਬਣ ਸਕਦਾ ਹੈ, ਇਹਦੇ ਤੇ ਕੋਈ ਇਤਰਾਜ਼ ਨਹੀਂ। ਇਹਨਾਂ ਦਾ ਇਹ ਵਡੱਪਣ ਆ ਵੀ ਕਿਉਂਕਿ ਇਹ ਵੀ ਜਿਹੜੀ ਜਥੇਬੰਦੀ ਅਸੀਂ ਮਾਣ ਨਹੀਂ ਕਰਦੇ ਵੀ ਇਹ ਜਥੇਬੰਦੀ ਵੀ ਲੋਕਾਂ ਨੂੰ ਨਿਰਸਵਾਰਥ ਜਿਹੜਾ ਵਾ, ਲੋਕਾਂ ਦੇ ਮਸਲੇ, ਕਿਸਾਨੀ ਦੇ ਮਸਲੇ ਲੈ ਕੇ ਲੋਕਾਂ 'ਚ ਜਾਂਦੇ ਰਹੇ ਆ। ਜਿੱਥੇ ਵੀ ਮੋਰਚਾ ਲੱਗਦਾ ਰਿਹਾ ਸਾਡਾ, ਜਾਂ ਜਿੱਥੇ ਵੀ ਮਸਲਾ ਤੁਹਾਡੇ ਲਾਗੇ ਪੈਟਰੋਲ ਪੰਪ ਵਾਲੇ ਦੀ ਲੁੱਟ ਕੀਤੀ, ਮਿੱਟੀ ਮਾਰੀ ਬੜੀ ਵੱਡੀ, ਉਹ 'ਚ ਇਹਨਾਂ ਦੋਵਾਂ ਭਰਾਵਾਂ ਦਾ ਬੜਾ ਵੱਡਾ ਯੋਗਦਾਨ ਸੀਗਾ। ਸੋ ਜਿੱਦਣ ਵੀ ਪਤਾ ਲੱਗਾ ਵੀ ਅਮਰਜੀਤ ਹੋਣਾਂ ਦੀ ਮੌਤ ਹੋ ਗਈ ਹੈ, ਕਿਤੇ ਹੁਣ ਵੀ ਵੈਸੇ ਬਹੁਤ ਸਮੇਂ ਤੋਂ ਪਹਿਲਾਂ ਆਸ ਹੀ ਨਹੀਂ ਆਪਾਂ ਕਰਦੇ ਜਦੋਂ ਉਹਨਾਂ ਦੀ ਮੌਤ ਹੋਈ ਹੈ, ਤੇ ਬੜਾ ਉਹਦਾ ਦੁੱਖ ਹੋਇਆ। ਬਾਕੀ ਜਿਹੜਾ ਪਰਿਵਾਰ ਆ, ਬੇਟਾ ਵਾ, ਬੇਟੀ ਆ, ਬਾਕੀ ਪਰਿਵਾਰ ਆ, ਉਹਨਾਂ ਦਾ ਇਸ ਉਮਰ 'ਚ ਉਹਨਾਂ ਦੇ ਪਿਤਾ ਦਾ ਚਲੇ ਜਾਣਾ, ਭਰਾਵਾਂ ਨੂੰ ਕਿੰਨਾ ਦੁੱਖ ਹੋਇਆ ਹੋਊਗਾ। ਅਸੀਂ ਆਪਣੀ ਜਥੇਬੰਦੀ ਨੂੰ, ਕਿਉਂਕਿ ਟਾਈਮ ਥੋੜ੍ਹਾ, ਇਸ ਪਰਿਵਾਰ ਨਾਲ ਅਜਿਹੇ ਝਟਕੇ ਨੂੰ ਝੱਲਣ ਵਾਸਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਜਿਹੜਾ ਖੱਪਾ ਪਿਆ ਵਾ, ਇਸ ਖੱਪੇ ਨੂੰ, ਉਹਦੇ ਮਨ ਨੂੰ ਜਿਹੜਾ ਇਹਦਾ ਵਾਸਤਾ ਜਾਣਨ ਦਾ ਜਿਹੜਾ ਵਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।